ਦੋਸਤੋ, ਪੰਜਾਬ ਦੇ ਰਾਜਪੁਰਾ ਨੇੜੇ ਇੱਕ ਪਿੰਡ ਲੱਗਦਾ ਹੈ। ਉਸ ਪਿੰਡ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰ-ਸ਼ੋਰ ਨਾਲ ਚੱਲ ਰਹੀਆਂ ਸੀ। ਬਰਾਤ ਆਉਣ ਵਾਲੀ ਸੀ ਤੇ ਕੁੜੀ ਅੰਦਰ ਤਿਆਰ ਹੋਈ ਬੈਠੀ ਸੀ। ਘਰ 'ਚ ਲੜੀਆਂ ਲੱਗੀਆਂ ਹੋਈਆਂ ਸੀ, ਪੂਰੀ ਸਜਾਵਟ ਕੀਤੀ ਹੋਈ ਸੀ। ਥੋੜੀ ਦੇਰ ਬਾਅਦ ਬਰਾਤ ਆ ਜਾਂਦੀ ਹੈ। ਗਾਂਦੀ ਵਜਾਂਦੀ, ਨੱਚਦੀ ਨਚਾਉਂਦੀ ਬਰਾਤ ਆ ਜਾਂਦੀ ਹੈ ਤੇ ਆ ਕੇ ਸਭ ਤੋਂ ਪਹਿਲਾਂ ਮਿਲਣੀ ਹੁੰਦੀ ਹੈ। ਮਿਲਣੀ ਕਰਨ ਤੋਂ ਬਾਅਦ ਬਰਾਤ ਅੰਦਰ ਆਉਂਦੀ ਹੈ ਤੇ ਬਰਾਤ ਚਾਹ ਪਾਣੀ ਪੀਂਦੀ ਹੈ। ਉਸ ਤੋਂ ਬਾਅਦ ਜੋ ਲਾੜੇ ਦੇ ਮੁੰਡੇ ਦਾ ਪਿਓ ਹੁੰਦਾ ਹੈ, ਉਹ ਕੁੜੀ ਦੇ ਭਾਈ ਨੂੰ ਇੱਕ ਸਾਈਡ 'ਚ ਲਿਜਾ ਕੇ ਪੁੱਛਦਾ ਹੈ ਕਿ ਜੋ ਗੱਡੀ ਤੁਸੀਂ ਦੇਣੀ ਸੀ ਉਹ ਕਿੱਥੇ ਹੈ, ਪਹਿਲਾਂ ਮੈਨੂੰ ਤੁਸੀਂ ਉਹ ਗੱਡੀ ਦਿਖਾ ਦਿਓ। ਕੁੜੀ ਦਾ ਭਾਈ ਹੱਥ ਜੋੜ ਕੇ ਖੜ ਜਾਂਦਾ ਹੈ, ਕਹਿ ਦਿੰਦਾ ਕਿ ਮੇਰੇ ਬਾਪੂ ਦਾ ਐਕਸੀਡੈਂਟ ਹੋ ਗਿਆ ਸੀ, ਸਾਰੇ ਪੈਸੇ ਉੱਥੇ ਲੱਗੇ, ਤੁਸੀਂ ਥੋੜਾ ਜਿਹਾ ਇੰਤਜ਼ਾਰ ਕਰ ਲਓ, ਅਸੀਂ ਤੁਹਾਨੂੰ ਗੱਡੀ ਦੇ ਦੇਵਾਂਗੇ, ਪਰ ਇਸ ਟਾਈਮ ਸਾਡੇ ਕੋਲੇ ਗੱਡੀ ਨਹੀਂ ਬਣ ਸਕੀ। ਪਰ ਲਾੜੇ ਦਾ ਪਿਓ ਰੌਲਾ ਪਾਉਣ ਲੱਗ ਜਾਂਦਾ ਹੈ ਤੇ ਉਹ ਕਹਿ ਦਿੰਦਾ ਹੈ, ਜੇ ਗੱਡੀ ਨਹੀਂ ਦਿਓਗੇ ਤਾਂ ਬਰਾਤ ਵੀ ਵਾਪਸ ਚਲੀ ਜਾਵੇਗੀ, ਇਹ ਵਿਆਹ ਨਹੀਂ ਹੋ ਸਕਦਾ। ਇੰਨੇ ਲਾੜਾ ਆ ਜਾਂਦਾ ਹੈ ਤੇ ਲਾੜਾ ਆ ਕੇ ਆਪਦੇ ਡੈਡੀ ਨੂੰ ਕਹਿੰਦਾ ਕਿ ਡੈਡੀ ਜੇ ਕਹਿ ਰਿਹਾ ਕਿ ਬਾਅਦ ਚ ਦੇ ਦੇਣਗੇ ਤਾਂ ਕੋਈ ਗੱਲ ਨਹੀਂ, ਆਪਾਂ ਵਿਆਹ ਕਰ ਲੈਂਦੇ ਹਾਂ ਤੇ ਇਹ ਬਾਅਦ ਚ ਗੱਡੀ ਦੇ ਦੇਣਗੇ। ਪਰ ਲਾੜੇ ਦਾ ਪਿਓ ਉਸ ਦੀ ਇੱਕ ਨਹੀਂ ਸੁਣਦਾ ਤੇ ਉਹ ਕਹਿ ਦਿੰਦਾ ਹੈ ਕਿ ਬਰਾਤ ਵਾਪਿਸ ਜਾਵੇਗੀ, ਇਹ ਵਿਆਹ ਨਹੀਂ ਹੋਵੇਗਾ ਜੇ ਗੱਡੀ ਨਹੀਂ ਮਿਲੇਗੀ। ਬਾਹਰ ਰੋਲਾ ਰੱਪਾ ਸੁਣ ਕੇ ਅੰਦਰੋਂ ਕੁੜੀ ਭੱਜੀ ਜਾਂਦੀ ਹੈ। ਉਹ ਦੇਖਦੀ ਹੈ ਕਿ ਬਾਹਰ ਕੀ ਹੋ ਗਿਆ, ਇੰਨਾ ਰੋਲਾ ਕਿਉਂ ਪੈ ਰਿਹਾ ਹੈ। ਬਾਹਰ ਆ ਕੇ ਦੇਖਦੀ ਹੈ ਤਾਂ ਉਹਨੂੰ ਸਾਰਾ ਮਾਮਲਾ ਸਮਝ ਆ ਜਾਂਦਾ ਹੈ। ਉਹਨੂੰ ਪਤਾ ਲੱਗਦਾ ਹੈ ਕਿ ਲਾੜੇ ਵੱਲੋਂ ਕਾਰ ਮੰਗੀ ਜਾ ਰਹੀ ਹੈ, ਉਸਦੇ ਘਰਦਿਆਂ ਵੱਲੋਂ ਕਾਰ ਮੰਗੀ ਜਾ ਰਹੀ ਹੈ। ਉਸ ਨੂੰ ਆਪਦੇ ਘਰ ਦੀ ਕੰਡੀਸ਼ਨ ਪਤਾ ਸੀ ਤੇ ਆਪਦੇ ਪਿਓ ਦੀ ਕੰਡੀਸ਼ਨ ਵੀ ਪਤਾ ਸੀ। ਉਹਦੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ, ਪਰ ਉਹ ਦਿਲ ਕਰੜਾ ਕਰਕੇ ਉਹ ਲਾੜੇ ਕੋਲ ਜਾਂਦੀ ਹੈ ਤੇ ਕਹਿ ਦਿੰਦੀ ਹੈ ਕਿ ਇਹ ਵਿਆਹ ਨਹੀਂ ਹੋਵੇਗਾ, ਇਹ ਵਿਆਹ ਤੁਸੀਂ ਕੀ, ਇਹ ਵਿਆਹ ਮੈਂ ਆਪ ਹੀ ਨਹੀਂ ਕਰਨਾ ਚਾਹੁੰਦੀ। ਉਸ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਲਾ ਲੈਂਦੀ ਹੈ ਤੇ ਥੋੜੀ ਦੇਰ ਬਾਅਦ ਉੱਥੇ ਪੁਲਿਸ ਆ ਜਾਂਦੀ ਹੈ। ਪੁਲਿਸ ਆ ਕੇ ਦੋਵੇਂ ਪਾਰਟੀਆਂ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਸਮਝੌਤਾ ਨਹੀਂ ਹੁੰਦਾ। ਕੁੜੀ ਅੜ ਜਾਂਦੀ ਹੈ ਕਿ ਮੈਂ ਵਿਆਹ ਵਿਆਹ ਨਹੀਂ ਕਰਵਾਉਣਾ ਤੇ ਪੁਲਿਸ ਫਿਰ ਕੁੜੀ ਨੂੰ ਪੁੱਛਦੀ ਹੈ ਕਿ ਕੀ ਤੁਸੀਂ ਕੋਈ ਐਫ ਆਈ ਆਰ ਦਰਜ ਕਰਨਾ ਚਾਹੁੰਦੇ ਹੋ? ਕੁੜੀ ਉਹਨਾਂ ਨੂੰ ਨਾ ਕਰ ਦਿੰਦੀ ਹੈ ਤੇ ਕਹਿ ਦਿੰਦੀ ਹੈ ਕਿ ਇਹ ਇੱਥੋਂ ਆਪਣੀ ਬਰਾਤ ਲੈ ਕੇ ਵਾਪਸ ਚਲੇ ਜਾਣ, ਬਸ ਜਲਦੀ ਤੋਂ ਜਲਦੀ ਚਲੇ ਜਾਣ। ਇਸ ਤੋਂ ਬਾਅਦ ਮੁੰਡਾ ਆਪਦੀ ਬਰਾਤ ਵਾਪਸ ਲੈ ਕੇ ਚਲਾ ਜਾਂਦਾ ਹੈ। ਹੁਣ ਉਸ ਘਰ ਦੀ ਪਿੰਡ ਵਿੱਚ ਬਹੁਤ ਬੇਇੱਜ਼ਤੀ ਹੋਈ ਸੀ ਕਿ ਕੁੜੀ ਦੀ ਬਰਾਤ ਆ ਕੇ ਮੁੜ ਗਈ, ਦਾਜ ਪਿੱਛੇ ਕੁੜੀ ਵਿਆਹੀ ਨਹੀਂ ਗਈ। ਲੋਕ ਗੱਲਾਂ ਕਰਦੇ ਸੀ, ਪਰ ਉਹ ਕੁੜੀ ਕਿਸੇ ਦੀ ਪਰਵਾਹ ਨਹੀਂ ਕਰਦੀ ਤੇ ਜਾ ਕੇ ਆਪਦੇ ਬਾਪੂ ਨੂੰ ਹੌਸਲਾ ਦਿੰਦੀ ਹੈ। ਉਹਦਾ ਬਾਪੂ ਜੋ ਕਿ ਬਿਮਾਰ ਪਿਆ ਹੁੰਦਾ ਹੈ। ਕੁੜੀ ਆਪਦੇ ਪਿਓ ਨੂੰ ਜਾ ਕੇ ਕਹਿੰਦੀ ਹੈ ਕਿ ਬਾਪੂ ਤੂੰ ਫਿਕਰ ਨਾ ਕਰ, ਸਭ ਸਹੀ ਹੋ ਜਾਏਗਾ। ਤਾਂ ਦੋਸਤੋ, ਕਹਾਣੀ ਪੂਰੀ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦਿਓ। ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦਾ ਹੋਇਆ ਕਰਦੇ ਹਾਂ ਅੱਗੇ ਗੱਲ। ਤਾਂ ਦੋਸਤੋ, ਜੋ ਵਿਆਹ ਵਾਲੀ ਕੁੜੀ ਸੀ ਉਸ ਦਾ ਨਾਂ ਰਚਨਾ ਸੀ। ਉਹਦੇ ਪਰਿਵਾਰ 'ਚ ਤਿੰਨ ਭਾਈ ਭੈਣ ਸੀ, ਦੋ ਭੈਣਾਂ ਸੀ ਤੇ ਇੱਕ ਭਾਈ ਸੀ ਤੇ ਘਰ ਵਿੱਚ ਇੱਕ ਮਾਂ ਸੀ, ਇੱਕ ਪਿਓ ਸੀ। ਘਰ ਵਿੱਚ ਕੁੱਲ ਪੰਜ ਮੈਂਬਰ ਸੀ। ਕੁੜੀ ਗ੍ਰੈਜੂਏਸ਼ਨ ਕਰ ਰਹੀ ਸੀ ਤੇ ਛੋਟੀ ਕੁੜੀ ਪਲੱਸ ਟੂ ਕਰ ਰਹੀ ਸੀ ਤੇ ਮੁੰਡਾ ਜਿਹੜਾ ਉਹ ਵੀ ਗ੍ਰੈਜੂਏਸ਼ਨ ਕਰ ਰਿਹਾ ਸੀ। ਇਸੇ ਤਰ੍ਹਾਂ ਦਿਨ ਵਧੀਆ ਲੰਘ ਰਹੇ ਸੀ। ਉਸ ਦਾ ਪਿਓ ਇੱਕ ਫੈਕਟਰੀ 'ਚ ਕੰਮ ਕਰਦਾ ਸੀ। ਘਰ ਦੀ ਆਮਦਨੀ ਠੀਕ ਠਾਕ ਸੀ, ਇਸ ਕਰਕੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਥੋੜੇ ਦਿਨਾਂ ਬਾਅਦ ਰਚਨਾ ਦਾ ਪਿਓ ਰਚਨਾ ਨੂੰ ਕਹਿੰਦਾ ਹੈ ਕਿ ਪੁੱਤ, ਹੁਣ ਤੇਰੀ ਵਿਆਹ ਦੀ ਉਮਰ ਹੋ ਗਈ, ਤੇਰੇ ਵਾਸਤੇ ਮੈਂ ਰਿਸ਼ਤਾ ਲੱਭਣ ਲੱਗਿਆ। ਤੇ ਰਚਨਾ ਹਾਂ ਕਰ ਦਿੰਦੀ ਹੈ। ਉਸ ਤੋਂ ਬਾਅਦ ਉਸ ਦਾ ਪਿਓ ਰਿਸ਼ਤਾ ਲੱਭਣ ਲੱਗ ਜਾਂਦਾ ਹੈ ਤੇ ਉਸ ਨੂੰ ਇਸ ਤਰ੍ਹਾਂ ਕਰਦੇ ਕਰਦੇ ਇੱਕ ਰਿਸ਼ਤੇ ਦੀ ਦੱਸ ਪੈਂਦੀ ਹੈ ਕਿ ਮੁੰਡਾ ਸਰਕਾਰੀ ਟੀਚਰ ਲੱਗਿਆ ਹੈ ਤੇ ਵਧੀਆ ਕਮਾਉਂਦਾ ਹੈ ਤੇ ਘਰ-ਬਾਰ ਵੀ ਚੰਗਾ ਹੈ। ਪਰ ਰਚਨਾ ਦਾ ਪਿਓ ਇਹ ਰਿਸ਼ਤਾ ਕਰਨ ਤੋਂ ਡਰਨ ਲੱਗ ਰਿਹਾ ਸੀ, ਕਿਉਂਕਿ ਉਹਨੂੰ ਪਤਾ ਸੀ ਜੋ ਬੰਦੇ ਸਰਕਾਰੀ ਨੌਕਰੀ ਤੇ ਲੱਗੇ ਹੁੰਦੇ ਆ, ਉਹਨਾਂ ਦੀਆਂ ਮੰਗਾਂ ਬਹੁਤ ਹੁੰਦੀਆਂ, ਉਹ ਦਾਜ ਬਹੁਤ ਜ਼ਿਆਦਾ ਮੰਗਦੇ ਨੇ। ਫਿਰ ਵੀ ਕਿਸੇ ਦੇ ਕਹੇ ਤੋਂ ਉਹ ਉੱਥੇ ਜਾ ਕੇ ਗੱਲ ਕਰਦਾ ਹੈ, ਤਾਂ ਫਿਰ ਮੁੰਡਾ ਕੁੜੀ ਇੱਕ ਦੂਜੇ ਨੂੰ ਦੇਖਦੇ ਹੈ ਤੇ ਮੁੰਡੇ ਦਾ ਨਾਂ ਸੁਸ਼ੀਲ ਸੀ ਤੇ ਮੁੰਡੇ ਨੂੰ ਉਹ ਕੁੜੀ ਪਸੰਦ ਆ ਜਾਂਦੀ ਹੈ ਤੇ ਸੁਸ਼ੀਲ ਵਿਆਹ ਵਾਸਤੇ ਹਾਂ ਕਰ ਦਿੰਦਾ ਹੈ। ਤੇ ਫਿਰ ਦਾਜ ਦੀ ਗੱਲ ਹੁੰਦੀ ਹੈ ਤੇ ਦਾਜ ਵਿੱਚ ਮੁੰਡੇ ਵਾਲੇ ਕਹਿ ਦਿੰਦੇ ਆ ਕਿ ਜੋ ਤੁਸੀਂ ਆਪਦੀ ਮਰਜ਼ੀ ਨਾਲ ਦੇ ਦਿਓਗੇ, ਉਹ ਸਾਨੂੰ ਮਨਜ਼ੂਰ ਹੋਵੇਗਾ। ਪਰ ਮੁੰਡੇ ਵਾਲੇ ਨਾਲ ਦੀ ਨਾਲ ਕਹਿੰਦੇ ਆ ਕਿ ਸਾਨੂੰ ਇੱਕ ਗੱਡੀ ਜ਼ਰੂਰ ਚਾਹੀਦੀ ਹੈ। ਇਸੇ ਤਰ੍ਹਾਂ ਦਾਜ ਦੀ ਗੱਲ ਫਾਈਨਲ ਹੋ ਜਾਂਦੀ ਹੈ, ਸਭ ਕੰਮ ਸੈੱਟ ਹੋ ਜਾਂਦਾ ਹੈ ਤੇ ਦੋਵਾਂ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਇੱਧਰ ਜਦੋਂ ਵਿਆਹ ਰੱਖਿਆ ਸੀ, ਉਸ ਤੋਂ ਚਾਰ ਦਿਨ ਬਾਅਦ ਰਚਨਾ ਦੇ ਡੈਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਉਹਨੂੰ ਬਹੁਤ ਜ਼ਿਆਦਾ ਚੋਟਾਂ ਆਉਂਦੀਆਂ ਤੇ ਉਸ ਨੂੰ ਹਸਪੀਟਲ ਭਰਤੀ ਕਰਾਇਆ ਜਾਂਦਾ ਹੈ ਤੇ ਉਹਦੇ ਗੰਭੀਰ ਚੋਟਾਂ ਲੱਗੀਆਂ ਹੋਈਆਂ, ਇਸ ਤੇ ਇਸ ਕਰਕੇ ਉਹਦੇ ਇਲਾਜ ਤੇ ਬਹੁਤ ਜ਼ਿਆਦਾ ਖਰਚਾ ਹੋਣ ਲੱਗਦਾ ਹੈ। ਉਹਦੇ ਇਲਾਜ ਤੇ ਕਮ ਸੇ ਕਮ ਪੰਜ ਛੇ ਲੱਖ ਰੁਪਏ ਖਰਚ ਹੋ ਜਾਂਦਾ ਹੈ। ਜੋ ਉਹਨਾਂ ਨੇ ਗੱਡੀ ਵਾਸਤੇ ਇਕੱਠਾ ਕਰਿਆ ਸੀ, ਉਹ ਸਾਰਾ ਲੱਗ ਗਿਆ ਸੀ। ਇਹ ਗੱਲ ਰਚਨਾ ਸੁਸ਼ੀਲ ਨੂੰ ਦੱਸਦੀ ਹੈ। ਸੁਸ਼ੀਲ ਕਹਿੰਦਾ ਹੈ ਕਿ ਕੋਈ ਸੁਸ਼ੀਲ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ, ਮੈਂ ਆਪੇ ਆਪਦੇ ਘਰਦਿਆਂ ਨੂੰ ਮਨਾ ਲਵਾਂਗਾ। ਹੌਲੀ ਹੌਲੀ ਰਚਨਾ ਦਾ ਡੈਡੀ ਠੀਕ ਹੋਣ ਲੱਗਿਆ ਸੀ ਤੇ ਹੌਲੀ ਹੌਲੀ ਵਿਆਹ ਦੇ ਦਿਨ ਵੀ ਨੇੜੇ ਆਉਣ ਲੱਗੇ ਸੀ। ਜਿਵੇਂ ਜਿਵੇਂ ਵਿਆਹ ਦੇ ਦਿਨ ਨੇੜੇ ਆ ਰਹੇ ਸੀ, ਰਚਨਾ ਦੇ ਡੈਡੀ ਨੂੰ ਫਿਕਰ ਹੋ ਰਹੀ ਸੀ ਕਿ ਕਾਰ ਦਾ ਕਿਵੇਂ ਬੰਦੋਬਸਤ ਕਰਾਂਗੇ, ਪਰ ਰਚਨਾ ਉਸ ਨੂੰ ਸਮਝਾਉਂਦੀ ਹੈ ਕਿ ਮੈਂ ਸੁਸ਼ੀਲ ਨਾਲ ਗੱਲ ਕਰ ਲਈ ਹੈ। ਉਸ ਤੋਂ ਬਾਅਦ ਵਿਆਹ ਵਾਲਾ ਦਿਨ ਆ ਜਾਂਦਾ ਹੈ ਤੇ ਘਰ ਵਿੱਚ ਮਹਿਮਾਨ ਆ ਜਾਂਦੇ ਹੈ, ਘਰ ਵਿੱਚ ਰੋਸ਼ਨੀਆਂ ਸੀ, ਘਰ ਵਿੱਚ ਰੌਣਕਾਂ ਲੱਗੀਆਂ ਸੀ ਤੇ ਬਰਾਤ ਆਂਦੀ ਹੈ। ਬਰਾਤ ਨੂੰ ਚਾਹ ਪਾਣੀ ਪਿਆਇਆ ਜਾਂਦਾ ਹੈ। ਜੋ ਲਾੜੇ ਦਾ ਡੈਡੀ ਸੀ, ਜੋ ਸੁਸ਼ੀਲ ਦਾ ਡੈਡੀ ਸੀ, ਉਹ ਕੁੜੀ ਦੇ ਭਾਈ ਨੂੰ ਕਹਿੰਦਾ ਹੈ ਕਿ ਜਿਹੜੀ ਕਾਰ ਤੁਸੀਂ ਦੇਣੀ ਸੀ, ਉਹ ਕਿੱਥੇ ਹੈ? ਕੁੜੀ ਦਾ ਭਾਈ ਆਹ ਗੱਲ ਸੁਣ ਕੇ ਇੱਕਦਮ ਹੈਰਾਨ ਰਹਿ ਜਾਂਦਾ ਹੈ। ਉਹਨਾਂ ਨੇ ਤਾਂ ਕਾਰ ਦੇਣ ਤੋਂ ਇੱਕਦਮ ਮਨਾ ਕਰਤਾ ਸੀ। ਉਹਨਾਂ ਨੇ ਕਿਹਾ ਸੀ ਕਿ ਕਾਰ ਉਹ ਹੌਲੀ ਹੌਲੀ ਬਾਅਦ ਚ ਦੇ ਦੇਣਗੇ। ਇਹ ਗੱਲ ਉਹ ਸੁਸ਼ੀਲ ਦੇ ਡੈਡੀ ਨੂੰ ਦੱਸਦਾ ਹੈ, ਪਰ ਉਹ ਮੰਨਦਾ ਨਹੀਂ, ਉਹ ਜਿੱਦ ਤੇ ਅੜ ਜਾਂਦਾ ਹੈ। ਇਹ ਸਭ ਗੱਲਾਂ ਰੌਲਾ ਸੁਣ ਕੇ ਕੁੜੀ ਵੀ ਬਾਹਰ ਆ ਜਾਂਦੀ ਹੈ। ਰਚਨਾ ਬਾਹਰ ਆ ਕੇ ਜਦੋਂ ਆ ਦੇਖਦੀ ਹੈ ਕਿ ਇਹ ਰੌਲਾ ਪੈ ਰਿਹਾ ਹੈ, ਮੁੰਡੇ ਵਾਲੇ ਕਾਰ ਮੰਗਦੇ ਨੇ, ਤੇ ਉਹ ਵਿਚਾਲੇ ਜਾ ਕੇ ਸਭ ਨੂੰ ਐਲਾਨ ਕਰਕੇ ਕਹਿ ਦਿੰਦੀ ਹੈ ਕਿ ਇਹ ਵਿਆਹ ਨਹੀਂ ਹੋਵੇਗਾ। ਜੋ ਦਾਜ ਦੇ ਲੋਭੀ ਹੋਣ, ਉਹਨਾਂ ਦੇ ਘਰੇ ਮੈਂ ਵੀ ਨਹੀਂ ਜਾਣਾ ਚਾਹੁੰਦੀ। ਮੈਂ ਇਹੋ ਜਿਹੇ ਮੁੰਡੇ ਨਾਲ ਕਦੇ ਵਿਆਹ ਨਹੀਂ ਕਰਾਵਾਂਗੀ ਜੋ ਮੰਗ ਕੇ ਤੇ ਅੜ ਕੇ ਦਾਜ ਲੈਂਦਾ। ਇਸ ਕਰਕੇ ਫਿਰ ਉਹ ਬਰਾਤ ਵਾਪਸ ਚਲੀ ਜਾਂਦੀ ਹੈ। ਤੇ ਰਚਨਾ ਨੇ ਗ੍ਰੈਜੂਏਸ਼ਨ ਤਾਂ ਕਰ ਹੀ ਲਈ ਸੀ। ਉਹ ਸੋਚਦੀ ਸੀ ਕਿ ਹੁਣ ਕਿਉਂ ਨਾ ਮੈਂ ਮਿਹਨਤ ਕਰਕੇ ਵੱਡੀ ਆਫੀਸਰ ਬਣ ਜਾਂ। ਇਸ ਕਰਕੇ ਉਹ ਕੋਚਿੰਗ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਫੁੱਲ ਜ਼ਿਆਦਾ ਮਿਹਨਤ ਕਰਦੀ ਹੈ। ਉਹਦੀ ਮਿਹਨਤ ਰੰਗ ਲਾਉਂਦੀ ਹੈ, ਉਹਦਾ ਸਿਲੈਕਸ਼ਨ Sdm 'ਚ ਹੋ ਜਾਂਦਾ ਹੈ ਤੇ ਉਹਦੀ ਪੋਸਟਿੰਗ ਤੇ ਉਹਦੀ ਪੋਸਟਿੰਗ ਉਸੇ ਜ਼ਿਲ੍ਹੇ 'ਚ ਹੋ ਜਾਂਦੀ ਹੈ ਤੇ ਜਿੱਥੇ ਸੁਸ਼ੀਲ ਟੀਚਰ ਲੱਗਿਆ ਹੋਇਆ ਸੀ। ਇਸੇ ਤਰ੍ਹਾਂ ਤਿੰਨ ਸਾਲ ਲੰਘ ਜਾਂਦੇ ਨੇ। ਇੱਕ ਦਿਨ ਰਚਨਾ ਨੂੰ ਇੱਕ ਸਕੂਲ ਦੀ ਸ਼ਿਕਾਇਤ ਮਿਲਦੀ ਹੈ, ਤਾਂ ਕਰਕੇ ਉਹ ਉਸ ਸਕੂਲ ਤੇ ਛਾਪਾ ਮਾਰਨ ਜਾਂਦੀ ਹੈ। ਉੱਥੇ ਜਾ ਕੇ ਜਦੋਂ ਉਹ ਸਾਰਿਆਂ ਕੋਲੇ ਸਟਾਫ ਨੂੰ ਇਕੱਠਾ ਕਰਕੇ ਰਜਿਸਟਰ ਮੰਗਦੀ ਹੈ, ਤਾਂ ਜੋ ਰਜਿਸਟਰ ਲੈ ਕੇ ਆਂਦਾ ਹੈ, ਉਸ ਨੂੰ ਦੇਖ ਕੇ ਇੱਕਦਮ ਉਹ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਇਹ ਉਹੀ ਮੁੰਡਾ ਸੀ ਜੋ ਬਰਾਤ ਵਾਪਸ ਲੈ ਕੇ ਗਿਆ ਸੀ। ਇਹ ਸੁਸ਼ੀਲ ਸੀ। ਸੁਸ਼ੀਲ ਰਚਨਾ ਨੂੰ ਦੇਖਦਾ ਹੈ, ਉਸ ਦੀ ਨੂੰ Sdm ਦੀ ਪੋਸਟ ਤੇ ਦੇਖ ਕੇ ਉਹਦੀਆਂ ਅੱਖਾਂ ਦੀਆਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ। ਉਹ ਇੱਕਦਮ ਹੈਰਾਨ ਰਹਿ ਜਾਂਦਾ ਹੈ ਕਿ ਰਚਨਾ ਇਸ ਪੋਸਟ ਤੇ ਕਿਵੇਂ ਪਹੁੰਚ ਗਈ। ਤਾਂ ਫਿਰ ਉਹ ਰਚਨਾ ਨੂੰ ਉਸ ਦਾ ਹਾਲ ਚਾਲ ਪੁੱਛਦਾ ਹੈ ਤੇ ਨਾਲੇ ਉਹ ਸੌਰੀ ਮੰਗਦਾ ਹੈ ਕਿ ਉਸ ਦਿਨ ਬਰਾਤ ਵਾਪਸ ਲੈ ਕੇ ਗਏ, ਮੈਂ ਤਾਂ ਬਹੁਤ ਜ਼ੋਰ ਲਾਇਆ ਸੀ ਪਰ ਮੇਰੇ ਘਰ ਦੇ ਨਹੀਂ ਮੰਨੇ। ਪਰ ਰਚਨਾ ਕਹਿੰਦੀ ਹੈ ਕਿ ਜੇ ਤੂੰ ਚਾਹੁੰਦਾ ਤਾਂ ਉਹ ਵਿਆਹ ਕਰਾ ਸਕਦਾ ਸੀ, ਚਲੋ ਕੋਈ ਗੱਲ ਨਹੀਂ, ਤੁਸੀਂ ਜੋ ਇੱਥੇ ਸਟਾਕ ਦਾ ਰਜਿਸਟਰ ਹੈ, ਸਾਰੇ ਰਜਿਸਟਰ ਚੱਕ ਕੇ ਲੈ ਕੇ ਆਓ।
ਸਾਰੇ ਰਜਿਸਟਰ ਰਚਨਾ ਚੈੱਕ ਕਰਦੀ ਹੈ ਤੇ ਉਹਨਾਂ ਚੋਂ ਉਹਨੂੰ ਗੜਬੜੀ ਮਿਲਦੀ ਹੈ, ਤਾਂ ਉਸ ਨੂੰ ਉੱਥੇ ਬਹੁਤ ਜ਼ਿਆਦਾ ਕਰਪਸ਼ਨ ਹੋਇਆ ਲੱਗਦਾ ਹੈ, ਕਿਉਂਕਿ ਇਹ ਸਾਰਾ ਲੇਖਾ ਜੋਖਾ ਸੁਸ਼ੀਲ ਦੇ ਹੱਥ ਸੀ। ਇਸ ਕਰਕੇ ਸਾਰਾ ਇਲਜ਼ਾਮ ਸੁਸ਼ੀਲ ਤੇ ਆਂਦਾ ਹੈ ਤੇ ਸੁਸ਼ੀਲ ਨੂੰ ਉਹ ਸਸਪੈਂਡ ਕਰ ਦਿੰਦੀ ਹੈ। ਸੁਸ਼ੀਲ ਹੱਥ ਜੋੜਦਾ ਹੈ, ਪੈਰ ਫੜਦਾ ਹੈ, ਮਾਫੀਆਂ ਮੰਗਦਾ ਹੈ, ਪਰ ਉਹ ਕਿਸੇ ਦੀ ਨਹੀਂ ਸੁਣਦੀ ਤੇ ਸੁਸ਼ੀਲ ਨੂੰ ਉਹ ਸਸਪੈਂਸ਼ਨ ਲੈਟਰ ਭੇਜ ਦਿੰਦੀ ਹੈ। ਉਸ ਤੋਂ ਬਾਅਦ ਸੁਸ਼ੀਲ ਸਸਪੈਂਡ ਹੋ ਜਾਂਦਾ ਹੈ। ਇਸੇ ਤਰ੍ਹਾਂ ਰਚਨਾ ਨੇ ਆਪ ਦਾ ਬਦਲਾ ਲੈ ਲਿਆ ਸੀ। ਇਸੇ ਤਰ੍ਹਾਂ ਰਚਨਾ ਖੁਸ਼ ਸੀ ਕਿ ਜੋ ਜਿਵੇਂ ਕਰਦਾ ਹੈ ਉਵੇਂ ਹੀ ਭਰਦਾ ਹੈ। ਘਰੇ ਆ ਕੇ ਗੱਲ ਉਹ ਆਪਦੇ ਬਾਪੂ ਨੂੰ ਦੱਸਦੀ ਹੈ। ਉਸਦੇ ਬਾਪੂ ਦਾ ਸੀਨਾ ਗਰਵ ਨਾਲ ਚੌੜਾ ਹੋ ਜਾਂਦਾ ਹੈ ਤੇ ਉਹ ਆਪਦੀ ਕੁੜੀ ਦੇ ਸਿਰ ਤੇ ਹੱਥ ਫੇਰ ਕੇ ਕਹਿੰਦਾ ਹੈ ਕਿ ਧੀ ਹੋਵੇ ਤਾਂ ਤੇਰੇ ਵਰਗੀ, ਜਿਹਨੇ ਆਪਦੇ ਪਿਓ ਦਾ ਨਾਂ ਰੋਸ਼ਨ ਕਰਤਾ, ਜਿਹਨੇ ਆਪਦੇ ਪਿਓ ਦੀ ਬੇਇੱਜ਼ਤੀ ਦਾ ਬਦਲਾ ਵੀ ਲੈ ਲਿਆ। ਸੁਸ਼ੀਲ ਆ ਗੱਲ ਜਾ ਕੇ ਸਾਰੀ ਆਪਦੇ ਘਰੇ ਦੱਸਦਾ ਹੈ, ਆਪਦੇ ਬਾਪੂ ਨੂੰ ਦੱਸਦਾ ਹੈ ਕਿ Sdm ਬਣ ਕੇ ਉਹੀ ਕੁੜੀ ਆਈ ਸੀ ਜਿਹਦੀ ਆਪਾਂ ਬਰਾਤ ਵਾਪਸ ਲੈ ਕੇ ਆਏ ਸੀ। ਹੁਣ ਉਹਦੇ ਪਿਓ ਦੀ ਪਛਤਾਣ ਦੀ ਵਾਰੀ ਸੀ, ਹੁਣ ਦੋਵੇਂ ਪਛਤਾਉਂਦੇ ਨੇ। ਫਿਰ ਸੁਸ਼ੀਲ ਉਸ ਨੂੰ ਦੱਸਦਾ ਹੈ ਕਿ ਉਸਨੇ ਮੈਨੂੰ ਸਸਪੈਂਡ ਕਰ ਦਿੱਤਾ ਹੈ। ਉਸ ਦਾ ਬਾਪੂ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ ਪੁੱਤ, ਮੈਂ ਉਹਨਾਂ ਦੇ ਘਰੇ ਜਾਵਾਂਗਾ ਤੇ ਮੈਂ ਉਹਨਾਂ ਕੋਲੇ ਮਾਫੀ ਮੰਗਾਂਗਾ ਤੇ ਕਹਾਂਗਾ ਸਾਨੂੰ ਮਾਫ ਕਰ ਦਿਓ ਤੇ ਮੇਰੇ ਪੁੱਤ ਨੂੰ ਫੇਰ ਬਹਾਲ ਕਰ ਦਿਓ। ਇੱਧਰ ਜਦੋਂ ਰਚਨਾ ਤੇ ਉਹਦਾ ਪਿਓ ਗੱਲ ਕਰ ਰਹੇ ਹੁੰਦੇ ਨੇ, ਇੰਨੇ ਸੁਸ਼ੀਲ ਦਾ ਡੈਡੀ ਦੋ ਬੰਦਿਆਂ ਨਾਲ ਉੱਥੇ ਆ ਜਾਂਦਾ ਹੈ ਤੇ ਉਹਨਾਂ ਦੇ ਜਾ ਕੇ ਪੈਰੇ ਪੈ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੇਰੇ ਪੁੱਤ ਨੂੰ ਮਾਫ ਕਰ ਦਿਓ, ਮੇਰੇ ਪੁੱਤ ਕੋਲੇ ਬਹੁਤ ਵੱਡੀ ਗਲਤੀ ਹੋ ਗਈ ਤੇ ਮੇਰੇ ਕੋਲੇ ਵੀ ਬਹੁਤ ਵੱਡੀ ਗਲਤੀ ਹੋ ਗਈ ਜੋ ਅਸੀਂ ਬਰਾਤ ਵਾਪਸ ਲੈ ਗਏ। ਤੇਰੀ ਕੁੜੀ ਇੰਨੀ ਸਿਆਣੀ ਤੇ ਹੋਣਹਾਰ ਹੈ ਜਿਹਨੇ ਪੜ੍ਹ ਲਿਖ ਕੇ ਤੇਰਾ ਨਾਂ ਰੋਸ਼ਨ ਕੀਤਾ ਹੈ, ਪਰ ਸਾਨੂੰ ਆਪਦੀ ਭੁੱਲ ਦਾ ਪਛਤਾਵਾ ਹੈ, ਸਾਨੂੰ ਆਪਦੀ ਗਲਤੀ ਦਾ ਅਹਿਸਾਸ ਹੈ, ਤੁਸੀਂ ਸਾਨੂੰ ਮਾਫ ਕਰ ਦਿਓ ਤੇ ਮੇਰੇ ਮੁੰਡੇ ਨੂੰ ਬਹਾਲ ਕਰ ਦਿਓ। ਪਰ ਰਚਨਾ ਦਾ ਪਿਓ ਕਹਿੰਦਾ ਹੈ ਕਿ ਆ ਕਦੇ ਨਹੀਂ ਹੋ ਸਕਦਾ, ਤੁਮਨੇ ਸਾਡੀ ਬਹੁਤ ਬੇਇੱਜ਼ਤੀ ਕੀਤੀ ਸੀ, ਤੁਸੀਂ ਕਾਰ ਪਿੱਛੇ ਅੜੇ ਰਹੇ, ਤੁਸੀਂ ਦਾਜ ਦੇ ਲੋਭੀ ਹੋ, ਤੁਹਾਡੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ, ਰੱਬ ਜੋ ਵੀ ਕਰਦਾ ਚੰਗਾ ਹੀ ਕਰਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਘਰੇ ਜਾਣ ਵਾਸਤੇ ਕਹਿ ਦਿੰਦਾ ਹੈ। ਉਸ ਤੋਂ ਬਾਅਦ ਉਹ ਪਛਤਾਉਂਦੇ ਹੋਏ ਘਰੇ ਚਲੇ ਜਾਂਦੇ। ਤਾਂ ਦੋਸਤੋ, ਦਾਜ ਦੇ ਲੋਭੀਆਂ ਦੇ ਘਰੇ ਜਾਣਾ ਵੀ ਨਹੀਂ ਚਾਹੀਦਾ ਤੇ ਦਾਜ ਕਿਸੇ ਕੋਲੇ ਮੰਗਣਾ ਵੀ ਨਹੀਂ ਚਾਹੀਦਾ, ਕਿਉਂਕਿ ਕੁੜੀ ਦਾ ਪਿਓ ਪਤਾ ਨਹੀਂ ਕਿੰਨੇ ਤਰਲੇ ਮਿੰਨਤੇ ਕਰਕੇ, ਕਿੰਨਾ ਲੋਨ ਚੱਕ ਕੇ, ਕਿਤੇ ਨਾ ਕਿਤੇ ਪੈਸੇ ਇਕੱਠੇ ਕਰਕੇ ਦਾਜ ਦਿੰਦਾ ਹੈ ਤੇ ਸਾਰੀ ਉਮਰ ਉਸ ਦਾਜ ਦੇ ਕਰਜ਼ੇ ਨੂੰ ਲਾਹੁੰਦਾ ਰਹਿੰਦਾ ਹੈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਤੁਹਾਡੇ ਕੀਮਤੀ ਵਿਚਾਰਾਂ ਦੀ ਸਾਨੂੰ ਉਡੀਕ ਰਹਿੰਦੀ ਹੈ। ਧੰਨਵਾਦ ਦੋਸਤੋ।